ਇਸ ਮੁਕੱਦਸ ਦਿਹਾੜੇ ਤੇ ਜਲੰਧਰ ਵਾਸੀਆਂ ਨੂੰ ਇੱਕ ਬਹੁਤ ਹੀ ਵੱਡੀ ਸੌਗਾਤ ਦੇਣ ਦੇ ਲਈ ਪਹੁੰਚੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਅਤੇ ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਦੇਸ਼ ਦੇ ਕੌਮੀ ਨਾਇਕ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਇੱਥੇ ਪਹੁੰਚਣ ਤੇ ਸਾਰੇ ਜੀ ਆਇਆਂ ਨੂੰ ਆਖਦੇ ਹਾਂ। ਜ਼ੋਰਦਾਰ ਤਾਲੀਆਂ ਦੇ ਨਾਲ ਇਹਨਾਂ ਦੋਨਾਂ ਮਹਿਬੂਬ ਆਗੂਆਂ ਦਾ ਇੱਕ ਵਾਰ ਜ਼ੋਰਦਾਰ ਤਾਲੀਆਂ ਦੇ ਨਾਲ ਇਹਨਾਂ ਦੋਹਾਂ ਮਹਿਬੂਬ ਆਗੂਆਂ ਦਾ ਸਵਾਗਤ ਕੀਤਾ ਜਾਏ। ਜਲੰਧਰ ਨੂੰ ਬਲਟਨ ਪਾਰਕ ਸਪੋਰਟਸ ਹੱਬ ਦੇ ਰੂਪ ਦੇ ਵਿੱਚ ਇੱਕ ਬਹੁਤ ਵੱਡੀ ਸੌਗਾਤ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ ਨੇ ਦਿੱਤੀ ਹੈ। ਸਮਾਗਮ ਨੂੰ ਰਸਮੀ ਤੌਰ ਤੇ ਸ਼ੁਰੂ ਕਰਦੇ ਹੋਏ ਮੈਂ ਬੇਨਤੀ ਕਰਦਾ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਅਤੇ ਮਹਿੰਦਰ ਭਗਤ ਜੀ ਨੂੰ ਕਿ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਸਨਮਾਨ ਚਿੰਨ੍ਹ ਦੇ ਕੇ ਸਵਾਗਤ ਕਰਨ। ਮਹਿੰਦਰ ਭਗਤ ਜੀ ਤੇ ਡਾਕਟਰ ਰਵਜੋਤ ਸਿੰਘ ਜੀ, ਜ਼ੋਰਦਾਰ ਤਾਲੀਆਂ ਇਸ ਸਮਾਗਮ ਦੇ ਵਿੱਚ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਹੁਣ ਬੇਨਤੀ ਕਰਦਾ ਕਿ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੀ ਦਾ ਪੰਜਾਬ ਦੇ ਵਿੱਚ ਪਹੁੰਚਣ ਤੇ ਇੱਕ ਸਨਮਾਨ ਚਿੰਨ੍ਹ ਦੇ ਕੇ ਸਵਾਗਤ ਕੀਤਾ ਜਾਏ। ਜਲੰਧਰ ਸਪੋਰਟਸ ਹੱਬ ਵਜੋਂ ਜਾਣਿਆ ਜਾਂਦਾ ਹੈ ਤੇ ਖੇਡਾਂ ਦਾ ਸਨਮਾਨ ਚਿੰਨ੍ਹ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਕੇਜਰੀਵਾਲ ਸਾਹਿਬ ਨੂੰ ਦਿੱਤਾ ਗਿਆ ਹੈ। ਇਹ ਸਮਾਗਮ ਸਾਡੇ ਲਈ ਬਹੁਤ ਅਹਿਮ ਹੈ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਜਲੰਧਰ ਵਾਸੀਆਂ ਦਾ ਦਹਾਕਿਆਂ ਤੋਂ ਅਧੂਰਾ ਸੁਪਨਾ ਅੱਜ ਪੂਰਾ ਕੀਤਾ ਹੈ। ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ ਨੂੰ ਕਿ ਉਹ ਬਟਨ ਦਬਾ ਕੇ ਇਸ ਪ੍ਰੋਜੈਕਟ ਦਾ ਵਰਚੁਅਲ ਇਨੌਗਰੇਸ਼ਨ ਕਰਨ, ਜਿਸ ਉਪਰੰਤ ਜਲੰਧਰ ਦਾ ਇੱਕ ਵੀਡੀਓ ਵੀ ਦਰਸਾਇਆ ਜਾਏਗਾ।
ਜਲੰਧਰ, ਪੰਜਾਬ ਦੀ ਸ਼ਾਨ, ਹੁਣ ਇੱਕ ਨਵੀਂ ਖੇਡ ਕ੍ਰਾਂਤੀ ਵੱਲ ਅੱਗੇ ਵਧ ਰਿਹਾ ਹੈ, ਜੋ ਦੁਨੀਆ ਦੇ ਨਕਸ਼ੇ ਤੇ ਸਿਰਫ ਪੰਜਾਬ ਦੀ ਹੀ ਨਹੀਂ, ਸਗੋਂ ਪੂਰੇ ਦੇਸ਼ ਦੀ ਪਛਾਣ ਬਣੇਗਾ, ਜਿੱਥੋਂ ਤਿਆਰ ਹੋਣਗੇ ਪੰਜਾਬ ਦੇ ਭਵਿੱਖ ਦੇ ਚੈਂਪੀਅਨ। ਇਹ ਸਭ ਕੁਝ ਸੰਭਵ ਹੋਇਆ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਬੇਮਿਸਾਲ ਅਗਵਾਈ ਨਾਲ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਮਾਣਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦੂਰਦਰਸ਼ੀ ਸੋਚ ਨਾਲ। ਸਮਾਰਟ ਸਿਟੀ ਮਿਸ਼ਨ ਤਹਿਤ ਬਰਲਟਨ ਪਾਰਕ ਜਲੰਧਰ ਵਿੱਚ ਬਣ ਰਿਹਾ ਹੈ ਇੱਕ ਵਿਸ਼ਵ ਪੱਧਰੀ ਅਤੇ ਆਧੁਨਿਕ ਸਪੋਰਟਸ ਹੱਬ, ਜੋ ਬਣ ਰਿਹਾ ਹੈ ਇੰਜੀਨੀਅਰਿੰਗ ਪ੍ਰੋਕਿਉਰਮੈਂਟ ਕੰਸਟਰਕਸ਼ਨ ਭਾਵ ਈ ਪੀ ਸੀ ਮਾਡਲ ਤੇ, ਜਿਸ ਦੀ ਲਾਗਤ ਹੈ ਲਗਭਗ ਅਠੱਤਰ ਕਰੋੜ ਰੁਪਏ। ਇਹ ਕੋਈ ਆਮ ਖੇਡ ਕੰਪਲੈਕਸ ਨਹੀਂ, ਜਿੱਥੇ ਸਿਰਫ ਇੱਟਾਂ, ਕੰਕਰੀਟ ਤੇ ਸਾਜ਼ੋ ਸਮਾਨ ਨਾਲ ਖੇਡ ਮੈਦਾਨ ਜਾਂ ਹਾਲ ਬਣ ਰਹੇ ਨੇ। ਇੱਥੇ ਸਾਡੇ ਭਵਿੱਖ ਦੇ ਚੈਂਪੀਅਨ ਖਿਡਾਰੀਆਂ ਦਾ ਸੁਨਹਿਰਾ ਭਵਿੱਖ ਅਤੇ ਸੁਪਨੇ ਵੀ ਆਕਾਰ ਲੈਣਗੇ। ਇਸ ਵਿਸ਼ਵ ਪੱਧਰੀ ਸਪੋਰਟਸ ਹੱਬ ਦੇ ਵਿੱਚ ਸ਼ਾਮਲ ਹੋਣਗੇ ਸੋਲਾਂ ਕਰੋੜ ਰੁਪਏ ਦੀ ਲਾਗਤ ਨਾਲ ਕ੍ਰਿਕਟ ਸਟੇਡੀਅਮ, ਅੱਠ ਕਰੋੜ ਰੁਪਏ ਦੀ ਲਾਗਤ ਨਾਲ ਹਾਕੀ ਸਟੇਡੀਅਮ, ਤੀਹ ਕਰੋੜ ਰੁਪਏ ਦੀ ਲਾਗਤ ਨਾਲ ਮਲਟੀਪਰਪਸ ਹਾਲ, ਜਿਸ 'ਚ ਖੇਡੀਆਂ ਜਾਣਗੀਆਂ ਕਬੱਡੀ, ਬਾਸਕਟਬਾਲ, ਕੁਸ਼ਤੀ, ਮੁੱਕੇਬਾਜ਼ੀ ਅਤੇ ਜੂਡੋ ਵਰਗੀਆਂ ਹੋਰ ਖੇਡਾਂ। ਦੋ ਕਰੋੜ ਰੁਪਏ ਦੀ ਲਾਗਤ ਨਾਲ ਯੋਗਾ ਸ਼ੈੱਡ, ਵਿਸ਼ਵ ਪੱਧਰੀ ਐਥਲੈਟਿਕਸ ਅਤੇ ਸਾਈਕਲਿੰਗ ਟਰੈਕ। ਇਹ ਸਪੋਰਟਸ ਹੱਬ ਬਣਾਇਆ ਗਿਆ ਹੈ ਸਿਰਫ ਖਿਡਾਰੀਆਂ ਲਈ ਨਹੀਂ, ਸਾਰੇ ਪੰਜਾਬ ਲਈ। ਇਹ ਇੱਕ ਐਸਾ ਮੰਚ ਹੈ ਜੋ ਉੱਭਰਦੀ ਪ੍ਰਤਿਭਾ ਨੂੰ ਅੱਗੇ ਵਧਾਉਣ ਦਾ ਮੌਕਾ ਦੇਵੇਗਾ। ਉਦੇਸ਼ ਸਾਫ਼ ਹੈ, ਪੰਜਾਬ ਨੂੰ ਮੁੜ ਖੇਡਾਂ ਵਿੱਚ ਮੋਹਰੀ ਸੂਬਾ ਬਣਾਉਣਾ, ਜਲੰਧਰ ਨੂੰ ਦੁਨੀਆ ਦੇ ਨਕਸ਼ੇ ਤੇ ਖੇਡ ਰਾਜਧਾਨੀ ਵਜੋਂ ਦਰਜ ਕਰਵਾਉਣਾ। ਇਹ ਹੈ ਨਵਾਂ ਪੰਜਾਬ, ਇਹ ਹੈ ਨਵਾਂ ਜਲੰਧਰ, ਸਮਾਰਟ ਸਿਟੀ ਜਲੰਧਰ, ਜਿੱਥੇ ਖਿਡਾਰੀ ਚੈਂਪੀਅਨ ਬਣਨਗੇ।
ਬਹੁਤ ਬਹੁਤ ਧੰਨਵਾਦ ਜੀ। ਸਮਾਗਮ ਨੂੰ ਅੱਗੇ ਵਧਾਉਂਦੇ ਹੋਏ ਮੈਂ ਹੁਣ ਪੰਜਾਬ ਦੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਮੰਚ ਤੇ ਆਉਣ ਤੇ ਆਏ ਹੋਏ ਸਾਰੇ ਪਤਵੰਤੇ ਸੱਜਣਾ ਦਾ ਸਵਾਗਤ ਕਰਨ। ਡਾਕਟਰ ਰਵਜੋਤ ਸਿੰਘ ਜੀ।
ਖੇਡਾਂ ਦੀ ਗੱਲ ਨਹੀਂ ਕਰਦੇ ਅਸੀਂ, ਰਾਜਨੀਤਿਕ ਖੇਡਾਂ ਖੇਡਣ ਲੱਗ ਗਈਆਂ। ਉਹਦੇ ਨਾਲ ਨਸ਼ਿਆਂ ਦਾ ਕਲੰਕ ਲੱਗ ਗਿਆ, ਬੱਚੇ ਇੱਧਰ ਉੱਧਰ ਨੂੰ ਭਟਕ ਗਿਆ ਮਨ ਉਹਨਾਂ ਦਾ, ਮਾਪੇ ਡਰ ਗਏ। ਮਾਪੇ ਕਹਿੰਦੇ ਬੱਚਿਆਂ ਨੂੰ ਬਾਹਰ ਭੇਜੋ, ਚੱਲ ਪੁੱਤ ਦਸਵੀਂ ਕਰ, ਬਾਰ੍ਹਵੀਂ ਕਰ, ਆਈਲੈਟਸ ਕਰ, ਚੱਲ ਨਿਊਜ਼ੀਲੈਂਡ, ਚੱਲ ਆਸਟ੍ਰੇਲੀਆ, ਚੱਲ ਅਮਰੀਕਾ, ਚੱਲ ਕੈਨੇਡਾ। ਸਾਡਾ ਟੈਲੈਂਟ ਜਿਹੜਾ ਉਹ ਬਾਹਰ ਨਿਕਲ ਗਿਆ, ਬ੍ਰੇਨ ਡਰੇਨ ਹੋਣ ਲੱਗ ਗਿਆ। ਜਦੋਂ ਤੋਂ ਤੁਸੀਂ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਇਹ ਚੀਜ਼ਾਂ ਨੂੰ ਪਹਿਲ ਦੇ ਰਹੇ ਹਾਂ ਕਿ ਜੇ ਗਰਾਊਂਡ ਭਰਤੇ ਆਪਾਂ ਨੇ ਤਾਂ ਆਪਾਂ ਨੂੰ ਨਸ਼ੇ ਵਿਰੁੱਧ ਕਾਰਵਾਈ ਕਰਨ ਦੀ ਲੋੜ ਹੀ ਨਹੀਂ ਰਹਿਣੀ, ਕਿਉਂਕਿ ਨਸ਼ਾ ਕਰਨ ਵਾਲਾ ਹੋਊ ਕੌਣ ਜਦੋਂ ਗਰਾਊਂਡ 'ਚ ਹੀ ਆ ਗਏ ਸਾਰਾ ਯੂਥ, ਸਰੀਰ ਨਾਲ ਪਿਆਰ ਹੋ ਗਿਆ, ਆਪਣੇ ਖੁਰਾਕਾਂ ਖਾਣ ਲੱਗ ਗਏ, ਫਿਰ ਫਿਰ ਉਹ ਕਿੱਥੇ ਵੇਚਣਗੇ ਜੀ ਜਦੋਂ ਦੀ ਮਾਰਕੀਟ ਹੀ ਖਤਮ ਹੋ ਗਈ ਜੀ, ਉਹ ਵੇਚਣਗੇ ਕਿੱਥੇ ਜਦੋਂ ਕਸਟਮਰ ਹੀ ਹੈ ਨਹੀਂ। ਸੋ ਇਹ ਬਹੁਤ ਵੱਡਾ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ, ਉਹਦਾ ਇੱਕ ਬਹੁਤ ਵੱਡਾ ਪਾਰਟ ਖੇਡਾਂ ਨੇ ਜੀ। ਜੇ ਖੇਡਾਂ ਨੂੰ ਆਪਾਂ ਸਹੀ ਪੱਧਰ ਤੇ ਲੈ ਆਈਏ। ਮੈਂ ਬਚਪਨ ਤੋਂ ਮੈਂ ਮੇਰੇ ਬਾਪੂ ਜੀ ਬਹੁਤ ਹਾਕੀ ਦੇ ਫੈਨ ਸੀ, ਕ੍ਰਿਕਟ ਕਮੈਂਟਰੀਆਂ ਸਾਰੀਆਂ ਮੈਂ ਬਚਪਨ ਤੋਂ ਸੁਣਦਾ ਆ ਰਿਹਾ। ਪਰ ਸੰਜੋਗ ਦੇਖੋ ਕਿ ਕੁਦਰਤ ਕਈ ਵਾਰੀ ਸੰਜੋਗ ਬਣਾਉਂਦੀ। ਮੈਨੂੰ ਇਹ ਨਹੀਂ ਪਤਾ ਸੀ ਕਿ ਵੱਡਾ ਹੋ ਕੇ ਮੈਂ ਪੰਜਾਬ ਦਾ ਖੇਡ ਮੰਤਰੀ ਵੀ ਬਣ ਜੂ। ਖੇਡ ਮੰਤਰਾਲਾ ਵੀ ਮੇਰੇ ਕੋਲ ਹੀ ਹੈ। ਇਸ ਕਰਕੇ ਮੈਂ ਸੋਚਿਆ ਨਹੀਂ ਸੀ ਕਦੇ ਕਿ ਐਦਾਂ ਹੋ ਜਾਊਗਾ, ਪਰ ਕੁਦਰਤ ਸੰਜੋਗ ਬਣਾਉਂਦੀ ਹੈ। ਸੋ ਆ ਮੁੰਡੇ ਮੈਨੂੰ ਹਾਕੀ ਵਾਲੇ ਮਿਲੇ ਇੱਥੇ, ਉਹ ਵਿੱਚ ਵੀ ਬੈਠੇ ਆ, ਬੱਚੇ ਬੈਠੇ ਆ ਉਹਨਾਂ ਦੇ। ਮੈਂ ਤੁਹਾਨੂੰ ਇੱਕ ਬਹੁਤ ਐਸੀ ਗੱਲ ਸੁਣਾਉਣਾ ਜਿਹੜੀ ਤੁਸੀਂ ਨਹੀਂ ਸੁਣੀ ਹੋਣੀ, ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ। ਮਤਲਬ ਭਾਰਤ ਦੀ ਹਾਕੀ ਟੀਮ 'ਚ ਕੇਜਰੀਵਾਲ ਸਾਹਿਬ ਅੱਠ ਪਲੇਅਰ ਸੀਗੇ, ਪੰਜਾਬ ਦੇ ਨੌ, ਅੱਠ ਜਾਂ ਨੌ ਪਲੇਇੰਗ ਸੀ ਅੱਠ, ਤਾਂ ਉਹਨਾਂ ਦੇ ਚਿੱਟੀਆਂ ਰੁਮਾਲਾਂ ਬੰਨੀਆਂ ਹੋਈਆਂ ਸੀ ਜਿਵੇਂ ਬੱਚਿਆਂ ਦੇ ਅੱਜ ਬੰਨੀਆਂ ਹੋਈਆਂ, ਜੂੜਾ ਕੀਤਾ। ਤਾਂ ਹਾਲੈਂਡ 'ਚ ਮੈਚ ਸੀ ਐਮਸਟਰਡਮ, ਤਾਂ ਇੱਕ ਗੋਰੇ ਨੇ ਦੂਜੇ ਗੋਰੇ ਨੂੰ ਪੁੱਛਿਆ, ਕਹਿੰਦਾ ਯਾਰ ਇੰਡੀਆ ਦੀ ਜਿਹੜੀ ਟੀਮ ਹੈ ਹਾਕੀ ਦੀ, ਇਹਦੀ ਯੂਨੀਫਾਰਮ ਸੇਮ ਨਹੀਂ ਹੈਗੀ, ਯੂਨੀਫਾਰਮ ਜਿਹੜੀ ਹੈ ਇੱਕ ਹੋਣੀ ਚਾਹੀਦੀ ਹੈ ਵਰਦੀ। ਉਹ ਕਹਿੰਦੇ ਵੀ ਕਿਵੇਂ? ਕਹਿੰਦਾ ਕਈ ਪਲੇਅਰਾਂ ਦੇ ਸਿਰ ਤੇ ਆ ਵਾਈਟ ਕਲਰ ਦਾ ਕੁਝ ਬੰਨਿਆ ਹੋਇਆ, ਕਈ ਦੇ ਹੈ ਨਹੀਂ। ਕਹਿੰਦਾ ਯੂਨੀਫਾਰਮ ਇੱਕ ਹੋਣੀ ਚਾਹੀਦੀ ਹੈ। ਹੁਣ ਉਹਨੂੰ ਪਤਾ ਉਹਨੂੰ ਵੀ ਨਹੀਂ ਸੀ ਜਿਹੜੇ ਨੂੰ ਪੁੱਛਿਆ ਸੀ, ਪਰ ਉਹ ਜਾਣਦਾ ਸੀ ਹਾਕੀ ਬਾਰੇ। ਉਹ ਉਹਨੂੰ ਕਹਿੰਦਾ ਵੀ ਨਹੀਂ ਨਹੀਂ ਯੂਨੀਫਾਰਮ ਸੇਮ ਹੈ, ਐਦਾਂ ਦੀ ਗੱਲ ਨਹੀਂ। ਉਹ ਕਹਿੰਦਾ ਨਹੀਂ ਨਹੀਂ ਇਹ ਵਾਈਟ ਵਾਈਟ ਕਿਉਂ ਬੰਨਿਆ ਹੋਇਆ ਸੱਤ ਅੱਠ ਪਲੇਅਰਾਂ ਦੇ, ਬਾਕੀਆਂ ਦੇ ਹੈ ਨਹੀਂ। ਕਹਿੰਦਾ ਇਹ ਨਿਸ਼ਾਨੀ ਲਾਈ ਹੋਈ ਹੈ ਕਿ he is a very dangerous player, ਬਹੁਤ ਖਤਰਨਾਕ ਖਿਡਾਰੀ ਹੈ। ਮਤਲਬ ਇਹ ਕਹਿੰਦਾ ਵੀ ਜਦੋਂ ਇਹਨਾਂ ਕੋਲੇ ਬਾਲ ਆ ਜਾਂਦੀ ਹੈ ਫਿਰ ਗੋਲ ਹੋ ਜਾਂਦਾ ਹੈ। ਸੋ ਇਹ ਸਾਡਾ ਇੱਕ ਟਾਈਮ ਤੇ ਸਾਡੀ ਆਹ ਪਛਾਣ ਸੀ ਜਨਾਬ, ਸਾਰਾ ਸਾਡੀ ਗਲੋਰੀ ਖਤਮ ਕਰਕੇ ਰੱਖਤੀ ਆ ਭ੍ਰਿਸ਼ਟਾਚਾਰੀ ਸਰਕਾਰਾਂ ਨੇ। ਅਸੀਂ ਵਾਪਸ ਲੈ ਕੇ ਆਵਾਂਗੇ ਪੰਜਾਬ ਨੂੰ, ਦੁਬਾਰੇ ਪੰਜਾਬ ਬਣਾਵਾਂਗੇ। ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ, ਸਾਨੂੰ ਸਾਡਾ ਪੰਜਾਬ ਹੀ ਵਾਪਸ ਦੇ ਦਿਓ, ਸਾਡਾ ਤਾਂ ਪੰਜਾਬ ਹੀ ਬਹੁਤ ਸੋਹਣਾ ਸਾਡਾ। ਸੋ ਅੱਜ ਬਲਟਨ ਪਾਰਕ ਨਾ, ਇਹ ਇਹ ਵੀ ਅੰਗਰੇਜ਼ਾਂ ਦਾ ਨਾਂ ਹੈ ਯਾਰ। ਇਹਦੇ ਬਾਰੇ ਵੀ ਹਰਭਜਨ, ਇਹਦੇ ਬਾਰੇ ਵੀ ਤੁਸੀਂ ਕਰੋ ਗੌਰ, ਇਹਦਾ ਨਾਂ ਬਦਲ ਦਈਏ ਯਾਰ, ਕੋਈ ਆਪਣੇ ਪਲੇਅਰ ਦੇ ਨਾਂ ਤੇ ਰੱਖੀਏ, ਕੋਈ ਜਿਹਨੇ ਕੰਮ ਕੀਤਾ। ਹੁਣ ਪੁਰਾਣੇ ਨਾਂ ਉਹੀ ਰੱਖੀ ਫਿਰਦੇ ਆ ਜਿਹੜੇ। ਤੁਸੀਂ ਸਲਾਹ ਕਰਕੇ ਕਮੇਟੀ ਬਣਾ ਕੇ ਕੋਈ ਦੱਸੋ, ਕਿਸੇ ਲੈਜੈਂਡ ਪਲੇਅਰ ਦੇ ਨਾਂ ਤੇ ਆਪਾਂ ਇਹ ਕਰ ਸਕਦੇ, ਕਿਉਂਕਿ ਖੇਡਾਂ ਨਾਲ ਸੰਬੰਧਿਤ। ਤੇ ਅੱਜ ਇੱਥੇ ਇੰਟਰਨੈਸ਼ਨਲ ਸਟੇਡੀਅਮ ਦੀ ਉਦਘਾਟਨ ਹੋ ਗਿਆ। ਸਾਲ ਲੱਗੂਗਾ ਜੀ ਬਣਨ ਨੂੰ। ਇੱਕ ਸਟੇਡੀਅਮ ਕ੍ਰਿਕਟ ਦਾ, ਕ੍ਰਿਕਟ ਦਾ ਇੱਕ ਸਟੇਡੀਅਮ ਮੋਹਾਲੀ ਹੈ ਨਾ, ਹੁਣ ਤਾਂ ਮੁੱਲਾਂਪੁਰ ਆ ਗਿਆ ਉਹ, ਉੱਥੇ ਮੈਚ ਹੁੰਦੇ ਆ। ਹੋਰ ਉਸ ਤੋਂ ਬਾਅਦ ਇੰਟਰਨੈਸ਼ਨਲ ਮੈਚ ਨਹੀਂ ਹੁੰਦੇ ਪੰਜਾਬ 'ਚ। ਸੋ ਪਿਛਲੇ ਦਿਨੀ ਗੱਲ ਹੋਈ ਸੀ ਹਰਭਜਨ ਹੋਰਾਂ ਨਾਲ ਵੀ ਸਾਰੀ, ਇਹ ਜਲੰਧਰ ਹੋ ਗਿਆ ਤੇ ਇੱਕ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਅਸੀਂ ਸਾਡੀ ਗੁਰੂ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਣਾਵਾਂਗੇ, ਜਿੱਥੇ ਇੰਟਰਨੈਸ਼ਨਲ ਮੈਚ ਹੋਣਗੇ। ਤੇ ਸਾਡਾ ਗੁਰੂਆਂ ਦੀ ਧਰਤੀ ਹੈ, ਪਵਿੱਤਰ ਧਰਤੀ ਹੈ। ਵੈਸੇ ਹੀ ਹਰ ਰੋਜ਼ ਇੱਕ ਲੱਖ ਬੰਦਾ ਦਰਸ਼ਨ ਕਰਨ ਆਉਂਦਾ ਉੱਥੇ, ਜਲਿਆਂ ਵਾਲੇ ਬਾਗ, ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਹਰ ਰੋਜ਼ ਇੱਕ ਲੱਖ ਬੰਦਾ। ਸੈਚਰਡੇ ਸੰਡੇ ਨੂੰ ਡੇਢ ਡੇਢ ਲੱਖ ਬੰਦਾ ਆਉਂਦਾ ਹੈ। ਤੇ ਜਦੋਂ ਸ੍ਰੀ ਅੰਮ੍ਰਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੰਟਰਨੈਸ਼ਨਲ ਸਟੇਡੀਅਮ ਬਣ ਗਿਆ ਤਾਂ ਧਰਮਸ਼ਾਲਾ ਜਾਂ ਹੋਰ ਕਿਤੇ ਪੰਜਾਬ ਦੀ ਟੀਮ ਨੂੰ ਖੇਡਣ ਦੀ ਲੋੜ ਨਹੀਂ ਪੈਣੀ, ਸਾਡੇ ਕੋਲ ਹੀ ਦੋ ਤਿੰਨ ਸਟੇਡੀਅਮ ਹੋ ਜਾਣਗੇ। ਤਾਂ ਇੱਕ ਜਲੰਧਰ ਵਾਲਾ ਹੋ ਜਾਊਗਾ, ਇੱਕ ਜਿਹੜਾ ਅੰਮ੍ਰਿਤਸਰ ਸਾਹਿਬ ਵਾਲਾ, ਇੱਕ ਮੋਹਾਲੀ ਵਾਲਾ ਹੋ ਗਿਆ ਜਿਹੜਾ ਮੁੱਲਾਂਪੁਰ ਵਾਲਾ। ਸੋ ਇਸ ਕਰਕੇ ਮੈਂ ਕਹਿੰਦਾ ਕਿ ਕ੍ਰਿਕਟ, ਕਿਉਂਕਿ ਕ੍ਰਿਕਟ ਦੇ ਸਪੈਸ਼ਲਿਸਟ ਸਾਡੇ ਕੋਲੇ ਹੈਗੇ ਨੇ, ਰਾਜ ਸਭਾ ਦੇ ਮੈਂਬਰ ਨੇ, ਔਰ ਉੱਥੇ ਜਾ ਕੇ ਮੁੱਦੇ ਉਠਾ ਵੀ ਸਕਦੇ, ਹਰਭਜਨ ਹੋਰੀ ਸਾਰਾ ਦੇਖ ਲੈਣਗੇ। ਸਾਨੂੰ ਇਹ ਉਮੀਦ ਹੈ ਕਿ ਅਸੀਂ ਖੇਡਾਂ ਦੇ ਵਿੱਚ ਪੰਜਾਬ ਨੂੰ ਨੰਬਰ ਇੱਕ ਬਣਾ ਦਾਂਗੇ ਤਾਂ ਪੰਜਾਬ ਜਿਹੜਾ ਉਹ ਦੁਬਾਰੇ, ਪੰਜਾਬ ਦੇ ਜਿਹੜੀ ਜਵਾਨੀ ਹੈ ਉਹ ਦੁਬਾਰੇ ਖੇਡਾਂ ਵੱਲ ਜਦੋਂ ਆਕਰਸ਼ਿਤ ਹੋਊਗੀ ਤਾਂ ਸਾਡੀ ਇਸ ਵਕਤ ਵੀ ਇਸ ਵਕਤ ਹੀ ਮਾਣ ਵਾਲੀ ਗੱਲ ਹੈ, ਭਾਰਤ ਦੀ ਕ੍ਰਿਕਟ ਟੀਮ ਦਾ ਕੈਪਟਨ ਸ਼ੁਭਮਨ ਗਿੱਲ ਪੰਜਾਬ ਤੋਂ, ਭਾਰਤ ਦੀ ਮਹਿਲਾ ਕ੍ਰਿਕਟ ਟੀਮ ਦੀ ਕੈਪਟਨ ਹਰਮਨ ਮੋਗੇ ਤੋਂ ਪੰਜਾਬ ਤੋਂ, ਭਾਰਤ ਦੀ ਫੁੱਟਬਾਲ ਟੀਮ ਦਾ ਕੈਪਟਨ ਪੰਜਾਬ ਤੋਂ, ਤਿੰਨੇ ਮੇਨ ਖੇਡਾਂ ਦੇ ਕੈਪਟਨ ਪੰਜਾਬੀ ਨੇ ਜੀ। ਸੋ ਅਸੀਂ ਕਿਸੇ ਕੋਲੋਂ ਘੱਟ ਨਹੀਂ ਹੈਗੇ, ਪਰ ਮੌਕੇ ਮਿਲਣੇ ਚਾਹੀਦੇ ਸਾਨੂੰ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਨਾ ਅੱਜ ਸਾਰੇ ਜਲੰਧਰ ਵਾਸੀਆਂ ਨੂੰ, ਖੇਡ ਪ੍ਰੇਮੀਆਂ ਨੂੰ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੰਟਰਨੈਸ਼ਨਲ ਹਾਕੀ ਦੇ ਮੈਚ ਵੀ ਮਿਲਣਗੇ, ਤੁਹਾਨੂੰ ਇੰਟਰਨੈਸ਼ਨਲ ਕ੍ਰਿਕਟ ਦੇ ਮੈਚ ਵੀ ਮਿਲਣਗੇ, ਤਾਂ ਕਿ ਬੱਚਿਆਂ ਦੇ ਵਿੱਚ ਜੋਸ਼ ਪੈਦਾ ਹੋਵੇ ਕਿ ਮੈਂ ਵੀ ਮੈਂ ਵੀ ਵਿਰਾਟ ਕੋਹਲੀ ਬਣੂੰਗਾ, ਮੈਂ ਵੀ ਵੈਭਵ ਸੂਰਿਆਵੰਸ਼ੀ ਵਾਂਗੂ ਛੋਟੀ ਉਮਰ 'ਚ ਮੱਲਾਂ ਮਾਰੂੰਗਾ। ਹਰੇਕ ਬੱਚੇ ਦਾ ਕੋਈ ਨਾ ਕੋਈ ਰੋਲ ਮਾਡਲ ਹੁੰਦਾ ਹੈ। ਮੈਂ ਵੀ ਹਰਮਨਪ੍ਰੀਤ ਬਣਨਾ ਹੈ, ਮੈਂ ਵੀ ਮਿਲਖਾ ਸਿੰਘ ਬਣਨਾ, ਦਾਰਾ ਸਿੰਘ ਬਣਨਾ। ਹਰ ਹਰ ਬੱਚੇ ਦਾ ਕੋਈ ਨਾ ਕੋਈ ਰੋਲ ਮਾਡਲ ਹੋਣਾ ਚਾਹੀਦਾ। ਔਰ ਰੋਲ ਮਾਡਲ ਜਿਹੜੇ ਨੇ ਉਹ ਖਿਡਾਰੀ ਅਗਰ ਹੋਣ ਤਾਂ ਪੰਜਾਬ ਜਿਹੜਾ ਉਹ ਬੜੀ ਜਲਦੀ ਇੱਕ ਨੰਬਰ ਦਾ ਸੂਬਾ ਬਣ ਜਾਊਗਾ। ਅੱਜ ਸਤਾਰਵੇਂ ਅਠਾਰਵੇਂ ਨੰਬਰ ਤੇ ਮਾਰਿਆ ਚੱਕ ਕੇ ਇਹਨਾਂ ਨੇ, ਇੱਕ ਨੰਬਰ ਦਾ ਸੂਬਾ ਦੁਬਾਰੇ ਆਪਾਂ ਬਣਾ ਲਾਂਗੇ। ਆ ਯੂਥ ਬੈਠਾ ਇੱਥੇ, ਸਾਥ ਦਿਓ, ਅਸੀਂ ਤੁਹਾਡੇ ਨਾਲ ਆ, ਸਰਕਾਰ ਤੁਹਾਡੇ ਨਾਲ ਹੈ। ਤੁਸੀਂ ਖੇਡਣ ਵਾਲੇ ਬਣੋ। ਅਸੀਂ ਕੋਈ ਲਾਈਟਾਂ ਲਾਉਣੀਆਂ ਨੇ, ਐਸਟ੍ਰੋਟਰਫ ਵਿਛਾਉਣੀ ਹੈ, ਕੋਈ ਸਿੰਥੈਟਿਕ ਟਰੈਕ ਬਣਾਉਣਾ ਹੈ, ਸਾਰਾ ਮੈਨੂੰ ਐ ਉਂਗਲਾਂ ਤੇ ਗਿਣਿਆ ਪਿਆ। ਸੋ ਮੈਨੂੰ ਆਪ ਪਤਾ ਕਿਉਂਕਿ ਮੈਂ ਖੁਦ ਸਪੋਰਟਸ ਲਵਰ ਹਾਂ। ਤਾਂ ਸਾਡੀਆਂ ਜਿਹੜੀਆਂ ਬੋਲਾਂ ਜਲੰਧਰ ਦੀਆਂ ਕ੍ਰਿਕਟ ਦੀਆਂ ਬੋਲਾਂ ਤੇ ਕ੍ਰਿਕਟ ਦੇ ਬੈਟ ਬਣੇ ਹੋਏ ਨੇ, ਉਹਦੇ ਨਾਲ ਵਰਲਡ ਕੱਪ ਖੇਡਿਆ ਜਾਂਦਾ ਹੈ। ਜਲੰਧਰ ਦੀਆਂ ਫੁੱਟਬਾਲ ਬਣਦੀਆਂ ਜਿਹੜੀਆਂ ਜਲੰਧਰ ਚ, ਉਹਨਾਂ ਨਾਲ ਫੀਫਾ ਵਰਲਡ ਕੱਪ ਖੇਡਿਆ ਜਾਂਦਾ ਹੈ। ਜਲੰਧਰ ਦੀਆਂ ਜਿਹੜੀਆਂ ਰਗਬੀ ਦੀਆਂ ਬਾਲਸ ਬਣਦੀਆਂ ਨੇ, ਉਹਦੇ ਨਾਲ ਵਰਲਡ ਕੱਪ ਖੇਡੇ ਜਾਂਦੇ ਇੱਥੋਂ ਦੇ ਸਮਾਨ ਨਾਲ। ਵੱਡੇ ਵੱਡੇ ਪਲੇਅਰ ਆ ਕੇ ਇੱਥੇ ਆਪਦੇ ਮਨਪਸੰਦ ਦੇ ਬੈਟ ਜਾਂ ਮਨਪਸੰਦ ਦੀਆਂ ਬਾਲਾਂ ਬਣਾ ਕੇ ਲੈ ਕੇ ਜਾਂਦੇ, ਮਾਣ ਵਾਲੀ ਗੱਲ। ਸੋ ਇੰਡਸਟਰੀ ਨੂੰ ਪ੍ਰਮੋਟ ਕਰਨ ਲਈ ਕੱਲ ਅਸੀਂ ਇੰਡਸਟਰੀ ਨਵੀਂ ਪਾਲਿਸੀ ਜਾਰੀ ਕੀਤੀ ਹੈ, ਬੜੀ ਈਜ਼ੀ ਕਰਤਾ ਕੰਮ। ਉਹ ਜਿਹੜਾ ਦਫ਼ਤਰਾਂ ਦੇ ਚੱਕਰ ਇਹ ਉਹ ਸਭ ਬੰਦ ਹੋ ਜਾਊਗਾ। ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਜਿਸ ਤਰ੍ਹਾਂ ਸਾਥ ਦਿੱਤਾ ਪਹਿਲਾਂ, ਉਸ ਤਰ੍ਹਾਂ ਸਾਥ ਦਿਓ ਤੇ ਆਪਾਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ ਹੈ। ਆਪਾਂ ਕੋਈ ਕਮਿਸ਼ਨ ਵਾਲੇ ਚੱਕਰ 'ਚ ਨਹੀਂ ਹੈਗੇ, ਨਾ ਸਾਡਾ ਰੇਤੇ ਵਾਲੇ 'ਚ ਕਿਸੇ ਖੱਡ 'ਚ ਹਿੱਸਾ ਹੈ, ਨਾ ਕਿਸੇ ਬੱਸ 'ਚ ਹਿੱਸਾ ਹੈ, ਨਾ ਢਾਬੇ 'ਚ, ਨਾ ਕਿਸੇ ਸਮੋਸਿਆਂ ਦੀ ਰੇਹੜੀ 'ਚ। ਸਾਡਾ ਹਿੱਸਾ ਤਾਂ ਬਸ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ, ਉਹ ਜ਼ਰੂਰ ਅਸੀਂ ਪਾਉਂਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਭਾਰੀ ਗਿਣਤੀ 'ਚ ਗਰਮੀ ਦੇ ਬਾਵਜੂਦ ਇੱਥੇ ਪਹੁੰਚੇ ਹੋ। ਦੋ ਨਾਰੇ ਦੋਨੋਂ ਹੱਥ ਉੱਪਰ ਚੱਕ ਕੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਹੋਰ, ਥੋੜਾ ਜਿਹਾ ਹੋਰ, ਜਲੰਧਰ ਵਾਲੇ ਹੋ ਤਾਂ ਇੱਥੋਂ ਆਵਾਜ਼ ਤਾਂ ਸਾਰੇ ਜਾਵੇ ਪੰਜਾਬ 'ਚ ਪੂਰੇ 'ਚ। ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ। ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਸਰ। ਸਮਾਗਮ ਨੂੰ ਅੱਗੇ ਵਧਾਉਂਦੇ ਹੋਏ ਹੁਣ ਮੈਂ ਸੱਦਾ ਦੇਣ ਜਾ ਰਿਹਾ ਕੌਮੀ ਰਾਜਨੀਤੀ ਦੇ ਉਸ ਮਹਾਨਾਇਕ ਨੂੰ, ਜਿਨ੍ਹਾਂ ਦੇ ਬਾਰੇ ਨੇ ਕਿਸੇ ਨੇ ਬਹੁਤ ਖੂਬ ਲਿਖਿਆ ਕਿ छतों पे रखे चिराग, छतों पे रखे चिराग कब के बुझ गए होते, छतों पे रखे चिराग कब के बुझ गए होते, कोई तो है जो आंधियों के रुख बदलता है। ਮੇਰੀ ਮੁਰਾਦ ਉਹ ਅਜ਼ੀਮ ਸ਼ਖਸੀਅਤ ਜਿਨ੍ਹਾਂ ਨੇ ਆਮ ਆਦਮੀ ਨੂੰ ਤੇ ਉਸ ਦੇ ਸਰੋਕਾਰਾਂ ਨੂੰ ਰਾਸ਼ਟਰੀ ਰਾਜਨੀਤੀ ਦਾ ਕੇਂਦਰ ਬਿੰਦੂ ਬਣਾਇਆ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ। ਜ਼ੋਰਦਾਰ ਤਾਲੀਆਂ ਦੇਸ਼ ਦੇ ਇਸ ਮਹਾਨਾਇਕ ਵਾਸਤੇ।
मंच पे बैठे हुए पंजाब के हरमन प्यारे मुख्यमंत्री भगवंत मान साहब, पंजाब के कैबिनेट मंत्री महेंद्र भगत जी, राज्यसभा के सांसद संत सीचेवाल जी, अशोक मित्तल जी, हरभजन जी और यहाँ पे आए हुए सभी विधायकगण, सभी ऑफिसर्स, सभी आम आदमी पार्टी के ओहदेदार, और मैं देख रहा हूं बहुत बड़ी संख्या में छोटे छोटे बच्चे आए हुए हैं, बहुत सारे युवा आए हुए हैं। मेरे सभी प्यारे बहनों, भाइयों, माताओं, बुजुर्गों, बच्चों, आप सब लोगों को मेरा नमस्कार, सत श्री अकाल, वाहेगुरु जी का खालसा, वाहेगुरु जी की फतेह। अभी हम लोगों ने वीडियो देखा, आज बर्ल्टन पार्क के बनने का जो पूरा मल्टी स्पोर्ट्स कॉम्प्लेक्स बनने जा रहा है उसकी नींव रखी गई है। और मैं समझता हूं कि जलंधर के इतिहास में ये एक योगा भी होगा, बास्केटबॉल भी होगी, वॉलीबॉल भी होगी, कितने सारे स्पोर्ट्स की इसके अंदर इंतजाम है। मैं सोच रहा था कि रोज हजारों लोग जलंधर के यहां पे खेलने के लिए, एक्सरसाइज करने के लिए, वर्जिश करने के लिए आया करेंगे और ये एक अपने आप में एक मिनी शहर बन जाएगा ये स्पोर्ट्स कॉम्प्लेक्स। और मैं समझता हूं कि इस किस्म का स्पोर्ट्स कॉम्प्लेक्स शायद पूरे उत्तर भारत में अपने आप का पहला इस किस्म का स्पोर्ट्स कॉम्प्लेक्स होगा। जब हम दो हज़ार बाईस के चुनाव में प्रचार कर रहे थे तो हम लोगों ने वादा किया था कि हम जलंधर में एक मल्टी स्पोर्ट्स कॉम्प्लेक्स बनवाएंगे। मुझे खुशी है कि आज हम अपना वो वादा पूरा कर रहे हैं। आज इसकी नींव रखी गई है और एक साल के अंदर ये स्पोर्ट्स कॉम्प्लेक्स बनके तैयार हो जाएगा और एक साल के बाद हम आप लोगों के बीच में यहाँ पे खेलने के लिए मैं और मान साहब दोनों आएंगे यहाँ पे आप लोगों के साथ खेलने के लिए। तो मुझे बेहद खुशी है और मैं जलंधर के लोगों को बहुत बहुत बधाई देना चाहता हूं आज इस शानदार आज इस शानदार दिन के लिए, ऐतिहासिक दिन के लिए। एक चीज जो मैं शुरू में कहना भूल गया, आज एक बहुत शुभ दिन है। हमारे महान संत हुए हैं संत कबीर, आज उनका जन्म दिवस है। उनके जन्म दिवस के अवसर के ऊपर मैं आप सब लोगों को बहुत बहुत बधाई देता हूं। उनके जीवन से और उन्होंने जो अपने जीवन में संदेश दिए, उनसे बहुत कुछ सीखने को मिलता है, प्रेरणा मिलती है। आज उनके जन्म दिवस के अवसर पे हमें उनके बताए हुए रास्ते पे चलने की कसम खानी है और उनके जीवन से और उनके संदेश से प्रेरणा लेनी है। एक टाइम था जब पंजाब हर क्षेत्र के अंदर नंबर वन होता था। पूरे देश में सबसे अमीर प्रदेश पंजाब होता था। खेलों में सबसे आगे, इंडस्ट्री में सबसे आगे, खेती में सबसे आगे। लेकिन पिछले कुछ सालों से जिस तरह से हमारे से पुरानी सरकारों ने, चाहे इस पार्टी की सरकार थी चाहे उस पार्टी की सरकार थी, उन्होंने जिस तरह से पंजाब को नशे में धकेल दिया, पंजाब की जवानियों को जिस तरह से नशे में धकेल दिया, आज पूरा पंजाब घर घर के अंदर नशा बिकने लग गया। घर घर के अंदर नशा, नशे से प्रताड़ित है बच्चे। पिछले कुछ महीनों से हम लोगों ने नशे के खिलाफ युद्ध छेड़ा है। पंजाब सरकार ने जिस तरह का नशे के खिलाफ युद्ध छेड़ा है, पूरे भारत में पचहत्तर साल में आज तक पूरे देश में कहीं किसी सरकार ने नहीं छेड़ा। नशा पूरे देश में कई जगह बिकता है, दिल्ली में भी नशा बिकता है, हरियाणा में भी नशा बिकता है, कई जगह बिकता है। लेकिन जिस किस्म का युद्ध और जिस किस्म के कदम, जो ठोस कदम जिस तरह से पंजाब सरकार ने उठाए हैं, ऐसा किसी ने हिम्मत नहीं की पूरे देश के अंदर किसी भी सरकार ने उठाने की। अब हम, मैं और मान साहब कई पिंडों में गए थे, पूरे के पूरे पिंड नशा मुक्त हो रहे हैं। पूरे के पूरे गांव की पंचायतें बैठ के, ग्राम सभा बैठ के मते पास कर रही है कि अब हमारे पिंड में कोई नशा नहीं बिकता। ये बहुत बड़ी बात है। अब लोग सामने आ रहे हैं, जनता जुड़ती जा रही है इस अभियान के साथ। सोच के देखो, आज से तीन चार महीने पहले जनता में कोई आदमी हिम्मत नहीं करता था बताने की कि उनके गांव में कौन नशा बेचता। उसको डर लगता था कि अगर मैंने बता दिया तो ये नशा बेचने वाला मेरे परिवार को मारेगा, मेरे परिवार को तंग करेगा। आज जिस तरह से पंजाब सरकार ने और पंजाब पुलिस ने नशे के खिलाफ युद्ध छेड़ा है और नशे बेचने वालों को पकड़ पकड़ के जेल में डाला है, उनके एनकाउंटर हुए हैं, उनकी बिल्डिंग तोड़ दी गई, उनके मकान तोड़ दिए गए, बुलडोजर चला दिए गए।
अब जनता को यकीन हो गया कि पंजाब पुलिस और पंजाब सरकार हमारे साथ खड़ी है। अब पूरे के पूरे गांव के गांव सामने आके कहते हैं, जी ये नशा बेचता इसको पकड़ लो, ये नशा बेचता इसको पकड़ लो। और जो नशा करते हैं, गांव के लोग अब मिलके उनका इलाज करवा रहे हैं। ये बहुत अच्छी बात है। उसी कड़ी के अंदर आज ये बर्टन पार्क का जो उद्घाटन किया गया, इसकी जो नींव रखी गई है, ये एक बहुत मील का पत्थर साबित होगा। बच्चे नशा छोड़ के अगर उनको कुछ काम नहीं दिया गया, कुछ खेल कूद का अवसर नहीं दिए गए, तो वो वापस नशे में चले जाएंगे। तो बर्टन पार्क में हजारों बच्चे रोज खेलने के लिए आएंगे। मुझे बेहद खुशी है कि नशे से बाहर निकालने में बच्चों को ये एक बहुत मील का पत्थर साबित होगा। केवल एक बड़ा स्टेडियम नहीं बना रहे हम, पंजाब सरकार ने बजट भी पास कर दिया और काम भी शुरू हो गया है। पंजाब में तेरह हजार पिंड हैं, हर पिंड के अंदर एक खेल का मैदान बनाया जा रहा है। हर पिंड में, हर पिंड में एक खेल का मैदान बनाया जा रहा है और हर पिंड में यूथ क्लब बनाया जा रहा है। उस यूथ क्लब को खेल का सामान दिया जाएगा पंजाब सरकार की तरफ से, अलग अलग क्रिकेट का, वॉलीबॉल का, अलग अलग फुटबॉल का, अलग अलग किस्म किस्म के पांच पांच खेलों के सामान हर पिंड को दिए जाएंगे, ताकि बच्चे उस खेल के मैदान में अपनी पसंद का खेल खेल सके। इससे मुझे लगता है कि बहुत बड़े स्तर पे नशे से बाहर आने में मदद मिलेगी। साथ साथ रोजगार के इंतजाम भी किए जा रहे हैं बच्चों के लिए, ताकि जो बच्चे नशा छोड़ के बाहर आते हैं उनको रोजगार का इंतजाम किया जा सके। जैसे मैंने बताया, पिछली कुछ सरकारों ने इतना भ्रष्टाचार किया, इतना चोरी करी, इतना डाका डाला, लूट लिया पंजाब को। धीरे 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 पंजाब से इंडस्ट्री भी छोड़ के बाहर जाने लगी। एक टाइम ऐसा था जब जालंधर के अंदर देश का नहीं, इंटरनेशनली सारा सामान बनता था, सब कुछ बनता था। अभी अभी मैं और मान साहब एक फैक्ट्री देख के आ रहे हैं। उस फैक्ट्री में अगस्त सितंबर के महीने में इंग्लैंड में रग्बी का मैच होगा और आपको जान के खुशी होगी कि उस रग्बी मैच की जो बॉल है, वो बॉल आपके जलंधर की एक फैक्ट्री में बन रही है। अभी अभी मैं और मान साहब वहां पे फैक्ट्री से पच्चीस हजार बॉल उस मैच के लिए एक ट्रक से निकली, उस ट्रक को हरी झंडी दिखा के आ रहे हैं। वो ट्रक बॉम्बे जाएगा, बॉम्बे से वो समुद्री जहाज में जाएगा और फिर वहां से वो इंग्लैंड पहुंचेगा। तो आपके जलंधर में, अपने जलंधर में इंग्लैंड में होने वाले वर्ल्ड रग्बी मैच की, वर्ल्ड रग्बी टूर्नामेंट की बॉल अपने जलंधर में बनती है। मुझे मान साहब बता रहे थे कि जो वर्ल्ड कप होता है क्रिकेट का, उसमें इस्तेमाल किया जाने वाला बैट और बॉल भी अपने जलंधर में बनता है।
दोस्तों, आने वाले कल हम लोगों ने, जैसा मैंने बताया कि पिछली सरकारों ने इतना ज्यादा भ्रष्टाचार कर दिया था, इंडस्ट्री वालों से हफ्ता मांगना चालू कर दिया था, फिरौती मांगनी चालू कर दी थी, तंग करते थे उनको, जो उनको रिश्वत नहीं देता था, पैसे नहीं देता था, उनको काम नहीं करने देते थे। धीरे धीरे लोग छोड़ छोड़ के चले गए। अब हमने ये सब बंद किया है। अब साफ सुथरी सरकार है, ईमानदार सरकार है। अब कल हम लोगों ने एक बहुत शानदार इंडस्ट्रियल पॉलिसी का ऐलान किया है। मुझे उम्मीद है कि जितनी पंजाब की इंडस्ट्री पंजाब छोड़ छोड़ के गई थी वो भी वापस आएगी और नई इंडस्ट्री भी पंजाब में वापस आएगी। और जिस तरह से पहले जलंधर में पूरी दुनिया का स्पोर्ट्स का सामान बनता था, वापस जलंधर के अंदर पूरी दुनिया का स्पोर्ट्स का सामान बनना चालू होगा। इंडस्ट्री के लिए भी आज एक ऐलान करना चाहता हूं। मुझे कई सारे इंडस्ट्रियलिस्ट मिलते हैं, उद्योगपति मिलते हैं, वो कहते हैं जी इंडस्ट्री खोलने के लिए जमीन नहीं मिलती। आपके लिए मैं कहना चाहता हूं कि बहुत सारे नए फोकल पॉइंट हम चालू करने जा रहे हैं। जलंधर के आसपास भी नए फोकल पॉइंट चालू करेंगे। आप आओ, इंडस्ट्री लगाओ, स्पोर्ट्स का सामान बनाओ, आपको सारी मंजूरियां देंगे, पैंतालीस दिन में मंजूरियां देंगे, जमीन देंगे, सब कुछ देंगे। आप सामान बनाओ, हमारे बच्चों को रोजगार दो, बच्चे खेलेंगे, रोजगार करेंगे, ताकि वो नशा ना कर सकें। और जैसा भी मान साहब ने ऐलान किया, ये पूरे पंजाब के लिए आज एक ऐतिहासिक ऐलान है, बहुत बड़ा ऐलान है कि अपने गुरुओं की धरती श्री अमृतसर साहब में अगला इंटरनेशनल क्रिकेट स्टेडियम बनाया जाएगा। मोहाली के बाद दूसरा इंटरनेशनल क्रिकेट स्टेडियम अमृतसर में होगा। मैं मान साहब को बहुत बहुत बधाई देना चाहता हूं, आप सब लोगों को, पंजाब के लोगों को बहुत बहुत बधाई देना चाहता हूं इस मौके पर यह ऐलान करने के लिए। आप सब लोग आज इतनी भारी संख्या में आए, इतनी धूप के बावजूद आए, आप सब लोगों का बहुत बहुत शुक्रिया, तहे दिल से शुक्रिया।
ਬਹੁਤ ਬਹੁਤ ਧੰਨਵਾਦ ਸਰ। ਮੈਂ ਹੁਣ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਆਪੋ ਆਪਣੀ ਜਗ੍ਹਾ ਤੇ ਖੜੇ ਹੋ ਜਾਣ ਰਾਸ਼ਟਰਗਾਨ ਦੇ ਸਨਮਾਨ ਦੇ ਲਈ।
जनगण मन अधिनायक जय हे भारत भाग्य विधाता। पंजाब सिंध गुजरात मराठा द्राविड उत्कल बंगा। विंध्य हिमाचल यमुना गंगा उच्चल जलधि तरंगा। तव शुभ नामे जागे, तव शुभ आशीष मागे, गाहे तव जय गाथा। जनगण मंगलदायक जय हे भारत भाग्य।